ਲੈ ਵੀ ਨਿੰਮ ਦੇ ਬੂਟੇ ਲੈ ਕੇ ਜਾਵਾਂਗੇ ਆਪਾਂ, ਇਹ ਗੁਣਾਕਾਰੀ ਹੁੰਦੇ ਆ।
ਔਰ ਗਾਹਾਂ ਨੂੰ ਵਿਆਹ ਕਰਾਵਾਂਗੇ, ਉਦੋਂ ਗਾਹਾਂ ਨੂੰ ਫਿਰ ਮੁੰਡੇ ਹੋਣਗੇ, ਫਿਰ ਆਲ ਸਰੀਰ ਹੁਣ ਬੰਨਾਂਗੇ ਕਿ ਨਹੀਂ ਬਾਈ?
ਚਲੋ ਮਿੱਤਰੋ।
ਇਹ ਆਪਾਂ ਨੂੰ ਤਾਂ ਕੋਈ ਫਾਇਦੇਮੰਦ ਹੈ ਨਹੀਂ ਇਹ ਬੂਟਿਆਂ ਦਾ, ਇਹਦਾ ਆਉਣ ਵਾਲੀ ਪੀੜ੍ਹੀ ਨੂੰ ਫਾਇਦਾ, ਮਜ਼ਾਕ ਨਹੀਂ। ਆਪਾਂ ਨੂੰ ਕਾਹਦਾ ਫਾਇਦਾ ਇਹਦਾ?
ਬੁੜਾ ਹੋ ਗਿਆ ਹੁੰਦਾ ਦੇਖੀ।
ਉਹ ਮੈਂ ਕਿਤੇ ਪਟਾਂ ਟੋਆ ਸੋਹਣ ਲੱਗਾ।
ਆ ਜਾ ਪੱਟਿਆ ਯਾਰ ਰੱਖਦਾ। ਕੀ ਹੋ ਗਿਆ? ਇੱਕ ਵੀ ਨਹੀਂ ਪੱਟਿਆ। ਚੱਲ।
ਇੱਥੇ ਦਰਖਤ ਲੱਗੂ।
ਆਹ ਦੇਖ ਲਓ, ਟੋਆ ਦੇਖ ਲਓ ਬਈ ਇਹਦਾ ਪੱਟਿਆ। 2 ਵੱਜ ਗਏ ਬਈ, ਹਜੇ ਤੱਕ ਸੰਘਰਸ਼ ਜਾਰੀ ਆ, ਬੂਟੇ ਲਾਈ ਜਾਂਦੇ ਆ।
ਉਹ ਦੇਖੋ ਜੀ।
250 ਦੇ ਬੂਟੇ ਦੇ ਕਰੀਬ ਲਾਤਾ। ਹਾਂਜੀ ਬਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦੇ? ਤੇ ਆਪਣੇ ਭਰਾ ਹੁਣੀ ਸਣੀ, ਤੇ ਅੱਜ ਆਪਣਾ ਬਰਥਡੇ ਸੀਗਾ। ਆਪਾਂ ਸੋਚਿਆ ਗਾ ਵੀ ਅੱਜ ਆਪਾਂ ਬੂਟੇ ਲਾਉਣੇ ਆਗੇ, 200 ਬੂਟਾ ਲਾਵਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕੇ। ਪਹਿਲਾਂ ਵੀ ਲਾਵਾਂਗੇ, ਜਿੰਨੇ ਕੁ ਆਪਣੀ ਮਾਰਚ ਆਉਂਦੇ ਆ ਆਪਾਂ ਓਨੇ ਕੁ ਹੀ ਲਾਵਾਂਗੇ, ਜਿੱਥੇ ਜਿੱਥੇ ਪਾਣੀ ਹੁੰਦਾ ਬਈ। ਤੇ ਹੁਣ ਜਾਈ ਜਾਂਦੇ ਆਗੇ, ਮੰਨੂ ਹੁਣੀ ਫਿੱਟ ਨੇ ਪੂਰੇ ਆਏ। ਬਾਕੀ ਗੁਰਨਾਮ ਹੁਣੀ ਅੰਦਰ ਨੇ, ਸੰਤ ਹੁਣੀ ਗੱਡੀ 'ਚ, ਦੇਖੀ ਜਾਇਓ ਵਲੌਗ ਫਿਰ ਖੜੇ ਨੇ ਉਹ। ਤੇ ਬਾਕੀ ਯਾਰ ਹਰ ਇੱਕ ਭਰਾ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਨਾ, ਆਪਾਂ ਨੂੰ ਬੂਟੇ ਤਾਂ ਜ਼ਰੂਰ ਲਾਉਣੇ ਚਾਹੀਦੇ ਨੇ ਬਈ। ਤੇ ਉਹਦੇ ਡਰਾਈਵਰ ਸਾਹਿਬ ਬੈਠੇ, ਇੱਧਰ ਚੱਕ ਕੇ ਮੜਾਇਆ, ਇੱਧਰ ਦੀ ਦਿਖਾ ਦਿੰਦਾ। ਐਕਸ਼ਨ ਮਾਰ ਮੈਨੂੰ, ਐਕਸ਼ਨ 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 ਮਾਰ, ਐਕਸ਼ਨ ਮਾਰੀ। ਉਹ ਤੁਹਾਡੇ ਕਿਉਂ ਮੈਂ ਆਉਂਦਾ ਯਾਰ, ਗੱਡੀ ਘੁਮਾਉਂਦਾ ਯਾਰ।
ਓਏ ਮੇਰੀ ਗੱਲ ਸੁਣ, ਮੈਂ ਵਿਆਹ ਕਰਵਾਉਣਾ ਭੈਣ ਦੇ ਨਾਲ, ਗੱਡੀ ਨਾ ਘੁਮਾ ਚੰਗਾ। ਸਾਰੇ ਮੱਚ ਗਏ ਭੈਣ ਦੇ ਇੱਧਰ ਲੱਗੇ।
ਲੈ ਵੀ ਆਪਾਂ ਪਹੁੰਚਿਆ ਨਰਸਰੀ 'ਚ, ਆਪਾਂ ਬੂਟੇ ਲੈ ਕੇ ਜਾਵਾਂਗੇ।
ਦੁਕਾਨ ਤੇ ਕਿੱਥੇ ਨੂੰ ਪੱਕਾ ਸਾਰਾ ਥਾਂ।
ਘੈਂਟ ਕੰਮ।
ਵੱਡੇ ਹੋ ਗਏ।
ਬੂਟੇ ਆਪਾਂ ਉਹੀ ਲੈ ਕੇ ਜਾਣੇ ਆ ਬਈ, ਜਿਵੇਂ ਨਿੰਮ ਹੋ ਗਈ, ਸਾਂਝਣਾ ਹੋ ਗਈ, ਗੁਣਾਕਾਰੀ ਬੂਟੇ ਲੈ ਕੇ ਜਾਣੇ ਆਪਾਂ। ਹਾਂ ਕਰਨਾ ਨਹੀਂ ਖੜੇ ਕਿ ਉੱਪਰ ਅੱਜ ਲਾਉਣੇ ਆ ਬੂਟੇ, ਫਿਰ ਲਾ ਦੇਣੇ ਹੈ ਕਰਨਾ। ਤੁਹਾਡੇ ਨਾਂ ਤੇ ਵੀ ਬੂਟੇ ਲਾਉਣੇ ਆ ਸਾਰਿਆਂ ਦੇ ਤੇ ਨਾ।
ਹੋਰ 300 ਬੂਟਾ
ਸਾਰਾ ਹੀ ਬੂਟਾ ਲਾ ਦੇਣਾ ਅੱਜ ਇੱਥੇ।
ਮਾੜੀ ਲੈ ਜਾਣੀ
ਸਾਰੀ।
ਉੱਥੇ ਮੈਂ ਲੈ
ਹਾਂ, ਪ੍ਰੀਤ, ਸਨਪ੍ਰੀਤ ਦੇ ਨਾਂ ਤੇ।
ਇੱਕ ਮੰਨੂ ਦੇ ਨਾਂ ਤੇ ਲਾਉਣਾ।
ਭਰਾ ਮੰਨੂ ਦੇ।
ਨਿੰਮ ਦੇ ਬੂਟੇ ਲੈ ਕੇ ਜਾਵਾਂਗੇ ਆਪਾਂ, ਇਹ ਗੁਣਾਕਾਰੀ ਹੁੰਦੇ ਆ।
ਔਰ ਗਾਹਾਂ ਨੂੰ ਵਿਆਹ ਕਰਾਵਾਂਗੇ, ਉਦੋਂ ਗਾਹਾਂ ਨੂੰ ਫਿਰ ਮੁੰਡੇ ਹੋਣਗੇ, ਫਿਰ ਆਲ ਸਰੀਰ ਹੁਣ ਬੰਨਾਂਗੇ ਕਿ ਨਹੀਂ ਬਾਈ?
ਚਲੋ ਮਿੱਤਰੋ। ਚਲੋ ਚੱਕ ਲਓ ਫਿਰ।
ਸਰੀ ਬੰਨੇ ਜਾਣਗੇ ਫਿਰ ਕਿੰਨਾ।
ਹਾਂ,
ਹੋਰ ਹੁਣ ਸਰੀਰ ਬੰਨਣ ਨੂੰ ਹੈ ਨਹੀਂ ਗਏ। ਆਈ ਆ ਚੱਕ ਲਈ ਲੈਣ ਪੰਜ।
ਚੱਕ ਲਓ, ਚੱਕ ਲਓ ਭਰਾ, ਚੱਕ ਲਓ।
ਚੱਕ ਲਓ, ਚੱਕ ਲਓ ਬਈ।
ਦਰਖਤ ਲੋਕ ਵੱਢੀ ਜਾਂਦੇ ਯਾਰ।
ਚੱਲ।
ਇਹਨੂੰ ਅੱਜ ਪਤਾ ਲੱਗਿਆ।
ਉਹ ਤੂੰ ਤਾਂ ਹਾਂ ਵੜਦਾ, ਤੂੰ ਵੱਢਣ ਵਾਲਾ ਦਾ ਜਾਨਾ ਨਾ।
ਇਹ ਗੱਲ ਆ, ਹੱਸਣ ਵਾਲੀ ਕਿਹੜੀ ਗੱਲ ਆ ਇਹ? ਤੁਸੀਂ ਭੈਣ ਬਾਲਣਾ ਤੁਸੀਂ ਇਕੱਠਾ ਕਰਦੇ ਹੋ ਚੱਕ ਚੱਕ। ਸਹੀ ਗੱਲ ਆ, ਸਾਲੇ ਦਰਖਤ ਲਾਉਣ ਵਾਲੇ।
ਇਹੀ ਕਰਦੇ
ਇਹੀ ਕਰਦੇ ਆ ਬਹੁਤ ਲੱਗੇ ਯਾਰ, ਮੈਂ ਕਿਹੜਾ ਕਾਹਨੂੰ ਬੋਲਣਾ।
ਫੜਾਈ ਫਿਰ ਕਦੇ ਇਹਨੂੰ,
ਉਹ ਮੇਰਾ ਚਾਹ ਗੱਲਾਂ ਦਾ ਦੇ ਤੈਨੂੰ ਕਿਹਾ ਸੀ ਨਾ, ਚਾਹੇ ਕੋਈ ਗੱਲ ਸੀਰੀਅਸ ਕਹਿ ਦੇਵੇ, ਇਹਦੀ ਗੱਲ ਤੇ ਹਾਸਾ ਆਊਗਾ ਹੀ ਆਊਗਾ।
ਫੜਾਈ ਫਿਰ ਇਹਨਾਂ ਨੂੰ ਕਦੇ।
ਮੈਂ ਯਾਰ ਪਟੋਰੀ ਵਾਲੇ ਆਹ ਤੂੰ ਬਾਲਣ ਇਕੱਠਾ ਕੀਤਾ ਨਹੀਂ ਨਾ ਓਏ।
ਜਾ ਯਾਰ।
ਇੱਥੇ ਬੈਠਣ ਨਹੀਂ ਆਇਆ ਪੁੱਤ ਤੂੰ, ਆ ਜਾ ਇੱਧਰ ਬੂਟੇ ਚੱਕ।
ਉਹ ਨਹੀਂ, ਮੈਨੂੰ ਕਹਿੰਦਾ ਇੱਥੇ ਸੁੱਖੇ ਦੇ ਬੂਟੇ ਨਹੀਂ ਹੈਗੇ, ਮੈਨੂੰ ਸਾਨੂੰ ਸੁੱਖੇ ਦੇ ਸੁਪਨੇ ਲੈ।
ਓਏ ਗੱਡੀ ਉਰੇ ਬੈਕ ਕਰਕੇ ਲਾ ਯਾਰ।
ਫੁੱਲਾਂ ਆ ਬਾਈ ਨੂੰ ਬੰਦ ਹੈਗਾ ਫੁੱਲਾਂ ਵਾਲੇ ਬੂਟੇ ਲੈਣ ਦਾ ਮਾਰਾ
ਗਾਮ
ਹਾਂ, ਤਾਂ ਹੀ ਆਪਾਂ ਨੂੰ ਭੰਡੀ ਜਾਂਦਾ ਭੈਣ ਦਾ।
ਦੇਖ ਲੈ।
ਓਏ ਗੱਡੀ ਕਿੰਨਾ ਮੂਹਰੇ ਲਾ ਲਾ ਓਏ।
ਉਹ ਕਿਹੜਾ ਬਾਹਰ ਕੱਢ ਲਓ ਫਿਰ ਇਕੱਠੀ
ਚਲੋ ਆ ਹੋਏ ਮਿੰਟ ਮਾਰੋ ਫੜੋ।
ਉਰੇ ਵੀ ਲਾ ਦੇ। ਓਏ ਪਹਿਲਾਂ ਕਰਾਂ ਗੱਡੀ ਦਾ
ਉਹ ਨਾਲ ਹੁੰਦੀ ਲੱਦੀਏ, ਇਹਦਾ ਮੋੜ ਕੇ ਲਿਆ।
ਕਹਿੰਦਾ ਉਹਦੇ ਨਾਲ ਗੱਲ ਹੋਈ ਪਈ ਆ ਬਾਣ ਅਫਸਰ ਨਾਲ।
ਚਲ ਆ ਜਾਓ।
ਨਾ ਮੈਂ ਤਾਂ ਉਹਨੂੰ ਕੱਲ ਨੂੰ ਕਹਿੰਦਾ, ਮੈਂ ਕੱਲ ਨੂੰ ਆ ਜਾਇਓ, ਇੱਥੇ ਤਾਂ ਹੈ ਨਹੀਂ ਅੱਜ ਕੋਈ ਬੰਦਾ।
ਪਿੱਛੇ ਲਾ ਦੀ, ਪਿੱਛੋਂ ਲਾਗੂ ਲਾਉਣੀ ਹੋਣੀ ਹੋਈ ਪਿੱਛੇ ਲਾ ਦੀ।
ਇਹ ਤਾਂ ਕੋਲਡ ਵਾਲੇ ਆਇਆ ਮੁੰਡੇ।
ਇੱਥੇ ਰੱਖ।
ਹਾਂ।
ਉਹ ਗੱਡੀ ਉਹ ਉੱਥੇ ਆ ਜਾਣੀ ਹੈ।
ਉਹ ਯਾਰ ਗੱਡੀ ਇੱਥੇ ਲਾ ਲਓ ਯਾਰ।
ਹੋਰ ਬੈਗ ਲਿਆ ਓਏ, ਉਰੇ ਲਿਆ ਤੂੰ ਤੇ ਉੱਥੇ ਆ ਜਾਣੀ ਹੈ।
ਹਾਂ ਓਏ
ਹਾਂ ਗੱਡੀ ਇੱਥੇ ਲਾ ਜੂ ਯਾਰ, ਉਹੀ ਭੈਣ ਖੱਡੀ ਕਰੀ ਨੇ।
ਓਏ ਉਹ ਨਾਲ ਹੀ ਲੈ ਜਾਓ ਮੋੜ ਕੇ।
ਓਏ ਉਹ ਵੀ ਟੱਕ ਲਿਆ, ਬੂਟੇ ਟੁੱਟ ਜਾਣਗੇ। ਉਹ ਨਹੀਂ ਹੁੰਦਾ, ਇੱਥੇ ਰੱਖਦੇ ਆ।
ਇੱਥੇ ਥੋੜਾ ਬੈਗ ਲਿਆਊ ਹੁਣ।
ਉੱਥੇ ਆਊ ਬੈਗ। ਉਹ ਤੂੰ ਲਾ ਲਾ ਬੈਗ।
ਮੰਨੂ ਮੇਰੇ ਕੰਨੀ ਕੈਮਰਾ ਕਰ।
ਲਾ ਲਓ ਬਾਈ ਕਹਿੰਦਾ ਲਾ ਲਓ।
ਇੱਧਰ ਕੈਮਰਾ ਕਰ ਯਾਰ ਆ ਮੁੰਡੇ ਨੂੰ।
ਮਿੱਠੀਆਂ ਨਮੋਲੀਆਂ ਲਾਵਾਂਗੇ, ਗਾਹਾਂ ਨੂੰ ਵਿਆਹ ਕਰਾਵਾਂਗੇ, ਪਰ ਉਧਰਲੇ ਗਾਹਾਂ ਉਦੋਂ ਅਗਲੇ ਸਾਲ ਤੁਹਾਡੇ ਹੋਣਗੇ।
ਇਹ ਤਾਂ ਯਾਰ ਐਂ ਇਹ ਆਪਾਂ ਨੂੰ ਤਾਂ ਕੋਈ ਫਾਇਦੇਮੰਦ ਹੈ ਨਹੀਂ ਇਹ ਬੂਟਿਆਂ ਦਾ, ਇਹਦਾ ਆਉਣ ਵਾਲੀ ਪੀੜ੍ਹੀ ਨੂੰ ਫਾਇਦਾ, ਮਜ਼ਾਕ ਨਹੀਂ। ਆਪਾਂ ਨੂੰ ਕਾਹਦਾ ਫਾਇਦਾ ਇਹਦਾ?
ਰਹਿਣ ਦੇ ਫਿਰ ਹੁਣ ਲਾਉਣ ਵਾਲੀ ਵੀਡੀਓ ਸਾਲਾ
ਬੁੜਾ ਹੋ ਗਿਆ ਹੁੰਦਾ ਦੇਖੀ ਤਾਂ ਬਾਕੀ
ਉਹ ਸਾਲਿਆ ਘੱਟੋ
ਬੁੜਾ ਹੋ ਗਿਆ ਹੁਣ ਤੂੰ।
ਮਰ ਜਾਣਾ ਨੇ।
ਘੱਟ 5 ਸਾਲ ਦੇ ਹਜੇ ਬੂਟੇ ਨਹੀਂ ਉਗਦੇ, 5 ਸਾਲ 6 ਸਾਲ
5 ਸਾਲ ਫਿਰ ਸਾਲਾ ਤੇਰੀ ਉਮਰ ਕਿੰਨੀ ਕਾ ਹਜੇ?
ਓਏ ਚੱਕ ਲਓ, ਬਾਈ ਕਹਿੰਦਾ ਲਾ ਲਓ ਉਰੇ ਬੈਗ।
ਆਪਣੀ ਆ
5 ਸਾਲਾਂ ਨੂੰ ਬੁੜਾ ਹੋ ਜਾਏਗਾ ਫਿਰ ਤੂੰ।
ਓਏ ਇੱਥੇ ਹੀ ਬੈਗ ਲਾ ਲਓ, ਆ ਚੱਕੋ।
ਦੁਬਾਰੇ ਬੋਲ।
ਆ ਦੇਖੀ ਵਧੀਆ ਬੂਟਾ
ਮੰਨੂ ਨੇ ਗਾਹਾਂ ਨੂੰ ਵਿਆਹ ਕਰਾਉਣਾ, ਫਿਰ ਇਹ ਤੋਂ ਵੀ ਵੱਢ ਕੇ ਸ਼ਰੀਰ ਲਾਵਾਂਗੇ ਤੇਰੇ।
ਪਾਪਾ ਜੀ ਬੁੜਾ ਹੋ ਗਿਆ, ਚਿੱਟੀ ਦਾੜੀ ਹੋ ਗਈ, ਧੌਲ ਜਾਏ ਮੈਨੂੰ।
ਬੰਦ ਕਰ।
ਉਹ ਇਹਦਾ ਉੱਥੇ ਹੀ ਰੱਖ ਦੋ, ਮੋੜ ਲਿਆ ਲੈ।
ਓਏ ਇੱਥੇ ਗੱਡੀ ਕਰਾਂਗੇ ਬਾਈ ਕਰਾਂ ਕਰਨਾ।
ਗੱਡੀ ਖੜਾਵਾਂਗੇ।
ਲੈ ਵੀ 2 ਨੰਬਰ ਤੇ ਆਪਾਂ ਲੈ ਕੇ ਜਾਵਾਂਗੇ ਸੰਜਣਾ ਦਾ ਬੂਟਾ।
ਓਏ ਆਹ ਜੀ ਦੇਖੋ ਜਿਹੜੀ ਆਹ ਲੱਗੇ ਹੋਏ ਆਹ ਕੀ ਆ?
ਇਹ 'ਚ ਸਭ ਤੋਂ ਜ਼ਿਆਦਾ ਕੈਲਸ਼ੀਅਮ ਹੁੰਦਾ ਬਈ, ਬਹੁਤ ਫਾਇਦੇਮੰਦ ਹੁੰਦਾ ਇਹ।
ਉਹ ਸਾਲਿਆ ਬਾਲੇ ਸੋਹਣੇ ਲੱਗਦੇ ਹੁਣ ਇਹਦਾ ਪਤਾ ਨਹੀਂ। ਓਏ ਆਹ ਬੂਟੇ ਹਾਲੇ ਘਰੇ ਹੈਂ,
ਇਹ 'ਚ ਸਭ ਤੋਂ ਜ਼ਿਆਦਾ ਕੈਲਸ਼ੀਅਮ ਹੈ। ਜੇ ਹੱਡੀਆਂ 'ਚ ਆਪਣੇ 'ਚ ਕੈਲਸ਼ੀਅਮ ਦੀ ਘਾਟ ਆ ਤਾਂ ਸੰਜਣਾ ਦਾ ਬੂਟਾ ਪੂਰਾ ਫਾਇਦੇਮੰਦ ਆ ਆਪਣੇ ਲਈ।
ਉਹ ਗਮਲੇ ਫਿਰ ਲਾ ਲਾ ਕੇ ਕਿਤੋਂ ਲੈ ਲੈਂਦੇ ਨੇ।
ਇਹ ਦੋ ਆਡਾ ਕੱਢਦੇ ਸੀ ਮੈਨੂੰ ਦੀ।
ਹੋਰ ਮੈਂ ਘਰੇ ਲਾਉਣੇ ਯਾਰ।
ਲੈ ਵੀ ਹੁਣ ਆਪਾਂ ਕਿੱਕਰਾਂ ਲੈ ਕੇ ਜਾਵਾਂਗੇ ਆਹ ਵਾਲੀਆਂ ਕਿੱਕਰਾਂ ਜ਼ਰੂਰੀ ਨੇ।
ਅੱਕ ਦਾ ਬੂਟਾ ਹੈਗਾ, ਅੱਕ ਦਾ। ਅੱਕ ਦਾ
ਅੱਕ ਦਾ ਬੂਟਾ ਕੀ ਕਰਨਾ?
ਥੋੜਾ ਬੋਲੇ ਨੇ ਹੱਥ ਨਾਲ।
ਜਾ ਯਾਰ। ਲੈ ਵੀ ਬੂਟੇ ਅਸੀਂ ਲੱਦ ਲਏ ਨਰਸਰੀ ਚੋਂ।
ਆਲਾ ਸਾਲਾ ਖਾ ਹਾਂ
ਹੁਣ ਹੱਥ ਪੈਰ ਧੋ ਲਈਏ, ਪਾਣੀ ਪੂਣੀ ਪੀ ਕੇ ਤੁਰਦੇ ਆਂ।
ਮੇਰੇ ਭਾਈ ਜਾਨ
ਆ ਪੰਗੇ ਲਈ ਜਾਂਦਾ। ਚਲੋ ਬੂਟੇ ਵੀ ਲਾਉਣੇ ਆ, 10:30 ਹੋ ਗਏ ਕਰਨਾ ਵਾ। ਫਿਰ ਉਹਦੇ ਬਾਅਦ ਬਰਥਡੇ ਵੀ ਮਨਾਉਣਾ ਆਪਣਾ, ਇੰਜੋਏ ਕਰਨਾ ਆਪਾਂ ਸ਼ਾਮ ਨੂੰ।
ਉਹ ਮੈਂ ਗੇੜੇ ਤੇ ਵੀ ਜਾਣਾ ਭੈਣ ਤੇ ਚਲੋ।
ਬਾਡੇ ਦਾ ਕੋਈ ਨਾ, ਮੈਂ ਤਾਂ ਆਪ ਜਾਣਾ, ਮੈਂ ਜਾਣੀ ਵਾਲਾ ਗੇੜ ਦੇਣਾ ਸਾਲਾ, ਮੈਂ ਤਾਂ
ਹੁਣ ਕਿੱਥੇ ਕਿਹੜੇ ਤੇ ਜਾਣਾ? ਉਹ ਤਾਂ
ਗੇੜੇ ਜਾਣਾ।
ਆਪ ਜਾਣਾ, ਮਾਰਾ ਕੰਮ ਤੇ ਜਾਣਾ।
ਕਿੱਥੇ ਜਾਣਾ? ਤਾਇਆ ਕਿਤੇ ਨਹੀਂ ਜਾਣਾ, ਤੈਨੂੰ ਨਾ ਹੀ ਕਿਤੇ ਜਾਣਾ।
ਕਿਹੜੇ
ਤੂੰ ਕਿੰਨੇ ਵਜੇ ਮੁੜ ਕੇ ਆਵੇਂਗਾ?
ਉਹ ਸਾਲਾ ਦੁਕਾਨ ਤੇ ਪੈਸੇ ਲੈ ਕੇ ਆਉਣੇ, ਸਾਲਾ ਮਾਟਰ ਤੋਂ ਜਾ ਕੇ ਆਉਣਾ।
ਬਸ ਠੀਕ ਆ, ਠੀਕ ਆ, ਜਾ ਆਈ।
ਕਿਹੜੇ ਮਾਸਟਰ ਕੋਲ ਜਾਣਾ?
ਚਲੋ ਵੀ ਮਿਲਦੇ ਆ ਫਿਰ। ਨਹੀਂ ਬੂਟੇ ਨਾ ਲਾ ਹੁਣ ਤਾਂ, ਲੈ ਕੇ ਬੇਇੱਜ਼ਤੀ ਹੋਊ ਭੈਣ ਨਾ। ਬੂਟੇ ਨਾ ਲਾ ਹੁਣ ਤਾਂ, ਪਹਿਲਾਂ ਤਾਂ ਧਰ ਲਏ ਵੱਡੇ ਵੱਡੇ, ਉਹ ਤਕੜੇ ਘਰਾਂ ਦੇ ਬੂਟੇ ਲੱਗੇ ਹੋਏ ਨੇ। ਹੁਣ ਤੂੰ 400 ਰੁਪਏ ਦੇ ਵੀਰੇ। ਬਾਈ ਨੇ ਆਪਾਂ ਨੂੰ ਰਿਆਇਤ ਕਰੀ ਆ, ਉਹ ਤਾਂ ਵੱਧ ਬਣਦੇ ਸੀ।
ਉਹ ਪਰ ਲਾ ਦੇ ਗੱਪੀ ਲਾ ਦੇ, ਉਹ ਲਾ ਦੋ ਫਿਰ, ਲਾ
ਤੂੰ ਹੀ ਲਾ ਵੀਰੇ ਜਾ ਕੇ। ਹੁਣ ਅਸੀਂ
ਇਹ ਨਹੀਂ ਦਿਖਾਇਆ ਕਹਿੰਦਾ ਮੇਰੇ ਤਾਂ ਅੱਡ ਰੱਖ ਦੇ ਬੂਟੇ।
ਹੁਣ ਆਇਆ ਮੈਨੂੰ ਲਾਹੀ ਇਹਦੇ ਯਾਰ।
ਆਹੋ ਆ ਜਾ।
ਕੀ ਫਾਇਦਾ ਬੇਇੱਜ਼ਤੀ।
ਨਾਲੇ ਗੁਰਨਾਮ 400 ਦੇਤਾ।
ਜਾ ਲਾ ਦੇ, ਮਿੰਟ ਮਾਰ ਜਾ ਬਈ, ਇਹਨਾਂ ਨੂੰ ਮੈਂ ਲਾ ਦੇਣਾ ਬੂਟੇ।
ਬਸ ਘਰੋਂ ਲੈ ਜਾਂਗੇ ਫੜ ਕੇ ਕੋਈ ਨਹੀਂ।
ਚਲੋ ਦੇ ਦੇਗਾ ਬਾਅਦ ਚ, ਬਸ ਠੀਕ ਆ।
ਤਾਂ ਫੜ ਲਈ ਹੰਗਾ ਬਾਈ।
ਉਹ ਗੁਰਨਾਮ ਤੂੰ ਦੇ ਦੇ ਯਾਰ।
ਚਲੋ ਠੀਕ ਆ ਵੀਰੇ, ਓਕੇ ਵੀਰੇ, ਠੀਕ ਆ, ਧੰਨਵਾਦ।
ਕੋਈ ਨਾ, ਮਿਲਦੇ ਆ ਉੱਥੇ ਹੀ ਹੁੰਦੇ ਆ ਅਸੀਂ।
ਹਾਂ ਹਾਂ ਵੀਰੇ, ਜ਼ਰੂਰ। ਆ ਜਾ ਵੀ, ਬੂਟੇ ਲਾਉਣੇ ਹੁਣ। ਤੇ ਤੁਰਦੇ ਆ ਤੇ ਆਹ ਬੰਦੇ ਨੂੰ ਥੋੜ੍ਹੀਆਂ ਲਾਹਨਤਾਂ ਪਾ ਦਿਓ, ਇੱਕ ਬੂਟਾ ਨਹੀਂ ਚੱਕਿਆ ਬੰਦਾ, ਚੜ ਕੇ ਮੂਰੇ ਬਹਿ ਗਿਆ, ਨਾ ਹੀ ਲਿਬੜਿਆਗਾ।
ਹੈਲੋ ਗਾਇਸ, 250 ਬੂਟਾ।
ਆਹ ਦੇਖ ਲਓ, ਕੁਛ ਨਹੀਂ ਕਰਿਆ ਨੇ, ਇੱਕ ਬੂਟਾ ਨਹੀਂ ਚੱਕਿਆ। ਬਾਕੀ ਤੁਸੀਂ ਬਲੌਗ 'ਚ ਦੇਖ ਲਿਆ।
ਇਹ ਤਾਂ ਬਾਈ ਸਾਡਾ ਹਾਸਿਆਂ ਦਾ ਬਾਦਸ਼ਾਹ, ਬਸ ਇਹਦਾ ਹਾਸੇ ਕਢਾਉਣ ਨਹੀਂ ਲਿਆਂਦਾ, ਇਹ ਤੋਂ ਕੰਮ ਥੋੜੋ ਕਰਾਉਣਾ ਇਹ ਤੋਂ।
ਦੇਖ ਮੌਜ ਨਾਲ ਬੈਠ ਗਿਆ। ਉਹ ਲੈ, ਅਸੀਂ ਹੱਥ ਤੇ ਬੈਠ ਕੇ ਜਾਂਦੇ ਆ, ਉਹ ਦੇ ਲਾ, ਉਹ ਬੈਠੇ ਸੱਤ ਤੇ। ਚਲੋ ਮੈਨੂੰ ਵੀ ਚੜਾਓ ਯਾਰ। ਉਹ ਖੜਾ ਤੋਰੀ ਨਾ ਹਜੇ, ਫੜੀ ਚਲੀਏ। ਕਿੱਥੇ ਜਾਵਾ? ਹੌਲੀ ਚਲਾਈ, ਉਹਨੂੰ ਕਹ ਸਾਨੂੰ ਮੂਹਰੇ ਨਾ ਮਾਰੀ ਚੱਕ ਕੇ। ਉਹ ਖੜ ਜਾ। ਹਾਂ, ਟਾਇਰ ਦੇ ਚ ਬਹਿ ਜੀ।
ਬਾਇਆ ਟਿੱਪਣੀ ਹੱਥ ਪਾਲੀ।
ਟਿੱਪਣੀ 'ਚ ਬੈਠ ਗਏ। ਲਾਉਨੇ ਆ ਬੂਟੇ ਅੱਜ। ਲੈ ਯਾਰ, ਰੇਲ ਬਣਾਈ ਜਾਂਦੇ ਆ। ਆ ਬੂਟੇ ਇੱਧਰ ਬਈ ਲੱਦੇ ਹੋਏ ਨੇ ਆਪਣੇ। ਓਏ ਹੌਲੀ, ਓਏ ਹੌਲੀ।
ਗਰਮੀ ਕਿੰਨੀ ਆ ਤਾਰਾਂ 'ਚ। ਕੌਣ ਆਉਂਦਾ?
ਆ ਲੈ ਲੈ ਤੇਰੇ ਲਈ ਕਮਲਾ ਵੀ ਐ ਵੀ। ਸੰਘਰਸ਼ ਜਾਰੀ ਆ, ਪੂਰੀ ਧੁੱਪ 'ਚ ਲੱਗੇ ਪਏ ਨੇ ਆਪਣੇ ਭਰਾ ਹੁਣੀ ਪੂਰੀ ਗਰਮੀ ਦੇ ਵਿੱਚ। ਬਹੁਤ ਵੱਡਾ ਯੋਗਦਾਨ ਆ ਭਰਾਵਾਂ ਹੁਣਾਂ ਦਾ, ਇਹਨਾਂ ਤੋਂ ਬਿਨਾਂ ਆਪਾਂ ਬੂਟੇ ਨਹੀਂ ਸੀ ਲਾ ਸਕਦੇ। ਆਹ ਦੇਖ ਲਓ ਭਾਈ, ਨਾਲੀਆਂ ਵੀ ਬਣਾਤੀਆਂ ਤੇ ਆਹ ਪਾਣੀ ਦਾ ਪ੍ਰਬੰਧ ਵੀ ਇੱਥੇ ਵਧੀਆ ਗਾ। ਪੂਰਾ ਵਧੀਆ ਯੋਗਦਾਨ ਆ ਭਰਾ ਹੁਣਾਂ ਦਾ। ਲੱਗੇ ਪਏ ਨੇ ਧੁੱਪੇ, ਉਹ ਦੇਖ ਲਓ। ਬਹੁਤ ਵਧੀਆ ਬਾਈ ਉਪਰਾਲਾ ਭਰਾ ਹੁਣਾਂ ਦਾ। ਆ ਇੱਥੇ ਆਪਾਂ ਕਿੱਕਰਾਂ ਲਾਉਣੀਆਂ ਨੇ ਆਹ ਜਗ੍ਹਾ ਤੇ, ਆਹ ਦੇਖ ਸਕਦੇ ਹੋ।
2 ਵੱਜ ਗਏ ਬਈ, ਹਜੇ ਤੱਕ ਸੰਘਰਸ਼ ਜਾਰੀ ਆ, ਬੂਟੇ ਲਾਈ ਜਾਂਦੇ ਆ।
ਉਹ ਦੇਖੋ ਜੀ।
250 ਦੇ ਬੂਟੇ ਦੇ ਕਰੀਬ ਲਾਤਾ। ਸਾਰੇ ਬੰਦੇ ਆਪਣੇ ਬਹੁਤ ਵਧੀਆ ਸਹਿਯੋਗ ਦਿੰਦੇ ਨੇ, ਸਾਰਿਆਂ ਦੇ ਸਹਿਯੋਗ ਨਾਲ ਹੀ ਲੱਗੇ ਨੇ ਬਾਈ। ਸਾਰੇ ਪਿੰਡ 'ਚ ਮੈਂ ਤਾਂ ਕਹਿੰਦਾ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਨੇ, ਇਹੋ ਜਿਹੇ ਭਰਾ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਇੰਨਾ ਸੰਘਰਸ਼ ਕਰਾਇਆ, ਨਾਲ ਲੱਗੇ ਪਏ ਨੇ ਬਾਈ ਸਵੇਰ ਦੇ। ਉਹ ਦੇ ਲੋ, ਉਹਨਾਂ ਵੀ ਨਹੀਂ ਦਿਖਾ ਦੇ, ਇੰਜੋਏ ਕਰੀ ਜਾਂਦੇ ਆ ਬੂਟੇ।
ਉਹ ਸਾਹਮਣੇ ਬੈਠੀ ਹੋਰੀ, ਉਹ ਪਿਆਰਾ ਬੈਠੀ ਸੋਨੀ ਛਾਪੇ ਵਾਲਾ ਸੰਸ, ਤੇ ਬਾਕੀ ਉਹ ਮੁੰਡੇ ਪਾਣੀ ਬੂਟਿਆਂ ਨੂੰ ਲਾਈ ਜਾਂਦੇ ਜੀ। ਕੰਮ ਚੱਲੀ ਜਾ ਰਿਹਾ ਵਧੀਆ।
ਆ ਜਾ ਆ ਜਾ, ਹੁਣ ਤੂੰ ਪੱਟ ਆ ਜਾ।
ਹੁਣ ਮੇਰੀ ਵਾਰੀ ਆ, ਮੈਂ ਪੱਟੂ ਬੂਟੇ। ਉਹ ਮੈਂ ਕਿਤੇ ਪੱਟਾਂ ਟੋਆ ਸੋਹਣ ਲੱਗਾ।
ਆ ਜਾ ਪੱਟ ਲਾ, ਪੱਟ ਲਾ ਹਲਾ ਮਾੜਾ ਮੋਟਾ। ਬਜ਼ੁਰਗਾਂ ਨੂੰ, ਜਦੋਂ ਬਜ਼ੁਰਗ ਹੋ ਗਿਆ ਆਪਦੇ ਜਵਾਕਾਂ ਨੂੰ ਕਹਿਣ ਜੋਗਾ ਹੋ ਜਾਏਗਾ ਵੀ ਬਈ ਆਹ ਬੂਟੇ ਮੈਂ ਲਾਏ ਸੀਗੇ, ਵੀ ਪੁੱਤ ਆਹ ਬੂਟੇ ਮੈਂ ਲਾਏ ਸੀ, ਐਂ ਤਾਂ ਕਹਿਣ ਜੋਗਾ। ਇੱਕ ਤਾਂ ਲਾ ਦੇ। ਐ ਯਾਰ ਸਵੇਰ ਦਾ ਹਾਸਿਆਂ ਤੇ ਰੱਖਿਆ ਬੰਦਾ, ਤੁਸੀਂ ਦੇਖ ਹੀ ਲਿਆ ਹੋਣਾ ਬਲੌਗ 'ਚ, ਸਵੇਰ ਦਾ ਹਾਸੇ ਕਢਾਈ ਜਾਂਦਾ। ਉਹਦੇ ਫ੍ਰੀ ਦੇ ਬੂਟੇ ਚੱਕ ਕੇ ਗੱਡੀ 'ਚ ਧਰ ਲਏ।
ਚੱਲ ਚੱਲ ਪੱਟ।
ਜਦੋਂ 200 ਮੰਗ ਲਿਆ 400, ਕਹਿੰਦਾ ਬਸ, ਕਹਿੰਦਾ ਆਪਾਂ ਉੱਥੇ ਹੀ ਰੱਖ ਦਿੰਦਾ।
ਕਹਿੰਦਾ ਬਾਈ ਲਾਦਾ ਤਾਂ ਥੱਲੇ ਲਾਦਾ।
ਕਹਿੰਦਾ ਬਈ ਥੱਲੇ ਲਾ ਦੇ ਬੂਟੇ, ਉਹ ਹੱਥ ਮੈਂ ਖੜਾ ਲੈ ਜਾ ਯਾਰ। ਕਹਿੰਦਾ ਕੀ ਹੋ ਗਿਆ, ਇੱਕ ਵੀ ਨਹੀਂ ਪੱਟਿਆ। ਚੱਲ
ਇੱਥੇ ਦਰਖਤ ਲੱਗੂ।
ਟੂਆ ਦਿਖਾਈ।
ਆਹ ਦੇਖ ਲਓ, ਟੂਆ ਦੇਖ ਲਓ ਬਈ ਇਹਦਾ ਪੱਟਿਆ।
ਆ ਪਤਾ ਟੋਆ ਇਹਦਾ ਪੱਟਿਆ।
ਹਾਂਜੀ ਵੀਰੇ, ਆਪਣੇ ਭਰਾ ਬਹੁਤ ਸੰਘਰਸ਼ ਕਰ ਰਹੇ ਹਨ ਧੁੱਪ ਦੇ ਵਿੱਚ, ਤੇ ਆਪਣੇ ਅੱਜ ਜਨਮ ਦਿਨ ਦੀ ਖੁਸ਼ੀ 'ਚ ਭਰਾਵਾਂ ਨੇ ਬੂਟੇ ਲਾਏ ਨੇ, ਮੇਰੇ ਨਾਲ ਲਵਾਏ ਨੇ ਅਸੀਂ। ਤੇ ਬੂਟੇ ਦੇਖ ਸਕਦੇ ਹੋ ਬਈ ਤੁਸੀਂ, ਆਪਾਂ ਲਿਆਂਦੀਆਂ ਨਿੰਮਾਂ ਹਨਾ, ਦੇਸੀ ਨਿੰਮ। ਆਹ ਦੇਖ ਲਓ ਦੇਸੀ ਨਿੰਮ ਆ ਜਿਹੜੀ ਆਪਣੇ ਬਹੁਤ ਗੁਣਾਕਾਰੀ ਆ ਨਾ, ਇਹ ਲੋਪ ਹੁੰਦੇ ਜਾਂਦੇ ਨੇ ਆਪਣੀ ਧਰਤੀ ਤੋਂ। ਇਹੋ ਜਿਹੇ ਬੂਟਿਆਂ ਦੀ ਆਪਾਂ ਨੂੰ ਬਹੁਤ ਜ਼ਰੂਰਤ ਆ ਤੇ ਦਵਾਈਆਂ ਵੀ ਬਣਦੀਆਂ ਨੇ ਇਹ ਬੂਟਿਆਂ ਦੀਆਂ।
ਬਹੁਤ ਵਧੀਆ ਵੀਰੇ, ਮੁੰਡੇ ਦਾ ਬਰਥਡੇ ਆ, 200-250 300 ਵਾਂਗੂ ਬੂਟਾ ਲਾਇਆ ਨੇ, ਵਧੀਆ ਸੋਚ ਆ ਗਈ। ਰੱਬ ਲੰਬੀ ਉਮਰ ਬਖਸ਼ੇ। ਵਧੀਆ, ਬਹੁਤ ਵਧੀਆ ਵੀਰੇ, ਸਾਰੇ ਲਾਇਆ ਕਰੋ ਯਾਰ।
ਲੱਗੇ ਪਏ ਨੇ ਸੋਨੀ ਹੁਣੀ ਸੰਘਰਸ਼ ਕਰਨ ਪੂਰੀ ਧੁੱਪ 'ਚ, ਤਾਂ ਮਨ ਵੀ ਪੂਰਾ ਅੱਜ ਜ਼ੋਰਾਂ ਤੇ ਆ ਬਈ। ਤੇ ਭਰਾ ਹੁਣਾਂ ਦਾ ਬਹੁਤ ਵੱਡਾ ਉਪਰਾਲਾ, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਆਪਾਂ ਬੂਟੇ ਨਹੀਂ ਸੀ ਲਾ ਸਕਦੇ ਬਈ। ਸਾਰੇ ਭਰਾਵਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ। ਉਹ ਦੇਖ ਲਓ ਪੂਰੀ ਗਰਮੀ ਦੇ ਵਿੱਚ ਲੱਗੇ ਹੋਏ ਨੇ, ਇਹ ਧੁੱਪ ਦੇ ਵਿੱਚ ਬੂਟੇ ਲਾ ਰਹੇ ਨੇ। ਦੇਖ ਲਓ ਪੂਰਾ ਟੈਂਪਰੇਚਰ ਹੋਇਆ ਪਿਆ, 1:30 ਦਾ ਟਾਈਮ ਹੋਇਆ ਪਿਆ। ਬੂਟੇ ਅਸੀਂ ਲਾਈ ਜਾਂਦੇ ਹਾਂ, ਤਕਰੀਬਨ ਅਸੀਂ 250 ਦੇ ਕਰੀਬ ਬੂਟਾ ਲਾਉਣਾ ਅੱਜ।